ਵਾਹਿਗੁਰੂ ਸਾਹਿਬ ਜੀ। ਅਮਿਓ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਬਸ ਕਰੈ ਸਭੈ ਵਲ। ਸਦਾ ਸੁਖ ਮਨ ਵਸੈ, ਦੁਖ ਸੰਸਾਰਹਿ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸਨਿ ਪਰਸਿਐ ਗੁਰੂ ਕੈ, ਜਨਮ ਮਰਣ ਦੁਖ ਜਾਇ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਜਦੋਂ ਅਸੀਂ ਗੁਰੂ ਅੰਗਦ ਸਾਹਿਬ ਜੀ ਪਰਥਾਏ ਉਚਾਰੇ ਹੋਏ ਭੱਟਾਂ ਦੇ ਸਵਈਆਂ ਨੂੰ ਪੜ੍ਹਦੇ ਹਾਂ, ਤੇਰਾਂ ਸੌ ਇਕਾਨਵੇਂ ਅੰਗ ਦੇ ਉੱਤੇ ਦੂਜੇ ਪਾਤਸ਼ਾਹ ਦੇ ਸਵਈਆਂ ਦੇ ਵਿੱਚ ਇਹ ਪਾਵਨ ਪੰਕਤੀਆਂ ਜੋ ਆਪ ਨੇ ਸੁਣੀਆਂ ਹਨ, ਆਉਂਦੀਆਂ ਹਨ। ਸਤਿਗੁਰੂ ਗੁਰੂ ਅੰਗਦ ਸਾਹਿਬ ਦੀ ਉਸਤਤ ਕਰਦਿਆਂ, ਵਡਿਆਈ ਕਰਦਿਆਂ ਟੱਲ ਕਵੀ ਕਲ ਸਹਾਰ ਜੋ ਇਹ ਵਚਨ ਕਹਿੰਦਾ ਹੈ, ਸਤਿਗੁਰ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੇ ਹੋਏ ਹਨ। ਕਵੀ ਆਖਦਾ ਹੈ, ਅਮਿਓ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਆਤਮਿਕ ਜੀਵਨ ਦੇਣ ਵਾਲੀ ਜਦੋਂ ਨਿਗਾਹ ਕਰਦਾ ਹੈ, ਉਹ ਰਹਿਮਤ ਕਰਦਾ ਹੈ, ਤੇ ਫਿਰ ਸਾਰੇ ਪਾਪ ਤੇ ਸਾਰੀਆਂ ਮੈਲਾਂ ਜਿਹੜੀਆਂ ਦੂਰ ਹੋ ਜਾਂਦੀਆਂ ਹਨ। ਕਾਮ ਕ੍ਰੋਧ ਅਰ ਲੋਭ ਮੋਹ ਬਸ ਕਰੈ ਸਭੈ ਵਲ। ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਇਹ ਸਾਰੇ ਕਾਬੂ ਵਿੱਚ ਕਰ ਦਿੰਦਾ ਹੈ। ਸਦਾ ਸੁਖ ਮਨ ਵਸੈ, ਦੁਖ ਸੰਸਾਰ ਹੈ ਖੋਵੈ। ਸਦਾ ਹੀ ਮਨ ਦੇ ਵਿੱਚ ਸੁਖ ਵਸ ਰਿਹਾ ਹੈ ਗੁਰੂ ਅੰਗਦ ਸਾਹਿਬ ਜੀ ਦੇ, ਤੇ ਉਹ ਸੰਸਾਰ ਦੇ ਦੁੱਖਾਂ ਨੂੰ ਦੂਰ ਕਰਦਾ ਹੈ। ਗੁਰ ਨਵਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਸਤਿਗੁਰੂ ਜਿਹੜਾ ਹੈ ਨੌ ਨਿਧ ਨੌ ਨਿਧੀਆਂ ਦਾ ਦਰਿਆ ਹੈ, ਤੇ ਫਿਰ ਸਾਡੇ ਕਈ ਜਨਮਾਂ ਦੀ ਕਾਲਖ ਨੂੰ ਧੋਂਦਾ ਹੈ। ਆਹ ਜਿਹੜੇ ਆਖਰੀ ਬਚਨ ਨੇ ਅਸੀਂ ਆਮ ਪੜ੍ਹਦੇ ਹਾਂ, ਤੇ ਇਹਨਾਂ ਨੂੰ ਪੜ੍ਹਨ ਲੱਗਿਆਂ ਕਈ ਵਾਰੀ ਅਸੀਂ ਗਲਤੀ ਵੀ ਕਰ ਜਾਂਦੇ ਹਾਂ। ਜਿਵੇਂ ਸੋ ਕਹੋ ਟਲ ਗੁਰ, ਟਲ ਕਵੀ ਦਾ ਨਾਮ ਹੈ। ਇਹਨੂੰ ਕਈ ਸੋ ਕਹੋ ਅਟਲ ਕਹਿ ਦਿੰਦੇ ਨੇ, ਉੱਥੇ ਪਾਠ ਗਲਤ ਹੋ ਜਾਂਦਾ ਹੈ। ਸੋ ਕਹੋ, ਸੋ ਸੱਸੇ ਨੂੰ ਔਂਕੜ ਲੱਗੀ ਹੋਈ ਹੈ, ਬਹੁਤਾ ਲੰਬਾ ਸੋ ਨਹੀਂ ਕਹਿਣਾ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਹੇ ਕਲ ਸਹਾਰ, ਹੇ ਕਵੀ, ਐਸੇ ਗੁਰੂ ਅੰਗਦ ਦੇਵ ਜੀ ਨੂੰ ਦਿਨ ਰਾਤ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ, ਪ੍ਰੇਮ ਦੇ ਵਿੱਚ ਟੇਕ ਟਿਕ ਕੇ ਚੇਤੇ ਕਰਨਾ ਚਾਹੀਦਾ ਹੈ। ਸੋ ਕਹੋ ਟਲ ਗੁਰ ਸੇਵੀਐ। ਸੋ ਕਹੋ ਟਲ, ਟਲ ਕਵੀ ਦਾ ਨਾਮ ਹੈ, ਕਲ ਸਹਾਰ ਕਵੀ ਇਹ ਗੱਲ ਆਖਦਾ ਹੈ। ਗੁਰ ਸੇਵੀਐ, ਗੁਰੂ ਅੰਗਦ ਸਾਹਿਬ ਨੂੰ, ਐਸੇ ਸਤਿਗੁਰੂ ਨੂੰ ਸੇਵੀਏ, ਚੇਤੇ ਕਰੀਏ। ਅਹਨਿਸ ਦਿਨ ਰਾਤ, ਸਹਿਜ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ, ਸੁਭਾਏ ਪ੍ਰੇਮ ਦੇ ਨਾਲ, ਪ੍ਰੇਮ ਦੇ ਵਿੱਚ ਐਸੇ ਸਤਿਗੁਰੂ ਨੂੰ ਚੇਤੇ ਕਰਨਾ ਹੈ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸਿਐ, ਇਹਨੂੰ ਕਈ ਪਰਸੀਐ ਕਹਿ ਦਿੰਦੇ ਨੇ ਜਾਂ ਕਈ ਪਰਸਿਆਂ ਸ਼ਬਦ ਵਰਤ ਦਿੰਦੇ ਨੇ, ਗਲਤ ਹੈ। ਪੱਪਾ ਰਾਰਾ ਸੱਸੇ ਸਿਹਾਰੀ ਐੜੇ ਨੂੰ ਦਲਾਵਾਂ, ਪਰਸਿਐ। ਤੋ ਪਰਸਿਐ ਦਾ ਜਿਹੜਾ ਅਰਥ ਹੁੰਦਾ ਉਹ ਦਰਸ਼ਨ ਕਰਨਾ ਜਾਂ ਛੂਹਣਾ। ਐਸੇ ਸਤਿਗੁਰੂ ਨੂੰ ਉਹਦੇ ਦਰਸ਼ਨ ਕੀਤਿਆਂ, ਉਹਨੂੰ ਦੇਖਿਆਂ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ, ਜੰਮਣ ਮਰਨ ਦਾ ਦੁੱਖ ਦੂਰ ਹੋ ਜਾਂਦਾ ਹੈ। ਐਸੇ ਸਤਿਗੁਰੂ ਗੁਰੂ ਅੰਗਦ ਸਾਹਿਬ ਹਨ। ਸੋ ਜਦੋਂ ਇਸ ਪਾਠ ਨੂੰ ਪੜ੍ਹਨਾ ਹੈ, ਆਮ ਤੌਰ ਤੇ ਮੰਗਲਾਚਰਨ ਦੇ ਰੂਪ ਦੇ ਵਿੱਚ ਇਹ ਪੰਕਤੀਆਂ ਆਮ ਹੀ ਪੜ੍ਹੀਆਂ ਜਾਂਦੀਆਂ ਨੇ। ਸੋ ਕਹੋ ਟਲ ਗੁਰ ਸੇਵੀਐ, ਇਹਨੂੰ ਅਟਲ ਬਹੁਤ ਵਾਰੀ ਕਈ ਵੀਰ ਕਹਿ ਜਾਂਦੇ, ਸੋ ਟਲ ਸ਼ਬਦ ਹੈ, ਟਲ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਐਸੇ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕਰਨ ਦੇ ਨਾਲ ਜੰਮਣ ਮਰਨ ਦੇ ਦੁੱਖ ਦੂਰ ਹੋ ਜਾਂਦੇ ਹਨ। ਸੋ ਧੰਨ ਗੁਰੂ ਅੰਗਦ ਸਾਹਿਬ ਨੂੰ ਯਾਦ ਕਰੀਏ, ਗੁਰੂ ਮਹਾਰਾਜ ਦੱਸੇ ਹੋਏ ਰਸਤੇ ਮੁਤਾਬਕ ਚੱਲ ਕੇ ਉਸ ਮਾਲਕ ਦਾ ਨਾਮ ਜਪੀਏ। ਇਹ ਸਤਿਗੁਰ ਸਾਨੂੰ ਸੋਝੀ ਦਿੰਦੇ ਹਨ। ਇਹ ਬਚਨ ਮੈਂ ਇਸ ਕਰਕੇ ਅੱਜ ਸਾਂਝੇ ਕੀਤੇ ਨੇ ਕਿ ਅਸੀਂ ਆਮ ਪੜ੍ਹਦੇ ਹਾਂ, ਆਖਰੀ ਪੰਕਤੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਉੱਥੇ ਆਮ ਤੌਰ ਤੇ ਅਸੀਂ ਪੜ੍ਹਨ ਵਿੱਚ ਗਲਤੀ ਕਰ ਜਾਂਦੇ ਹਾਂ। ਇਸ ਕਰਕੇ ਇਸ ਵੀਡੀਓ ਨੂੰ ਦੇਖੋ, ਸੁਣੋ, ਸ਼ੇਅਰ ਕਰੋ ਵੱਧ ਤੋਂ ਵੱਧ ਤੇ ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਬਾਣੀ ਵੱਧ ਤੋਂ ਵੱਧ ਸੰਗਤ ਤੱਕ ਪਹੁੰਚੇ। ਸੋ ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।